ਹਾਂ ਜੀ ਜਾਣਾ ਮਹੂ ਤੱਕ ਬਾਕੀ ਇੱਥੇ ਆਏ ਆ ਇੱਥੇ ਕੋਈ ਪਾਣੀ ਦੀ ਸਮੱਸਿਆ ਹੈ ਨਹੀਂ ਜੀ ਪੀਣੇ ਵਾਲਾ ਪਾਣੀ ਤਾਂ ਹੈਗਾ ਹੀ ਨਹੀਂ ਜੀ ਬਿਲਕੁਲ ਪੀਣ ਵਾਲਾ ਪਾਣੀ ਤੱਤਾ ਪਾਣੀ ਹੈ ਬਿਲਕੁਲ ਬਾਕੀ ਪੀਣ ਲਈ ਤਾਂ ਲੱਗਦਾ ਹੈ ਨਹੀਂ ਕਿ ਇੱਥੇ ਬਹੁਤ ਸਾਰੀ ਸਵਾਰੀਆਂ ਆਉਂਦੀ ਆ ਸਟੇਸ਼ਨ ਤੇ ਸਾਰੇ ਹੀ ਪਰੇਸ਼ਾਨ ਹੁੰਦੇ ਨੇ ਪਾਣੀ ਦੀ ਮੈਂ ਨਹੀਂ ਪਰ ਭਾਜੀ ਪ੍ਰਬੰਧ ਕਰਵਾਉਣੇ ਚਾਹੀਦੇ ਪਾਣੀ ਦੇ ਬੇਇੱਜ਼ਤ ਕਰਦੇ ਨੇ ਤੇ ਕਰਨਾ ਚਾਹੀਦਾ ਹੈ ਸਰਕਾਰ ਨੂੰ ਧਿਆਨ ਦਰਨੀ ਬਹੁਤ ਹੈ ਪਰ ਪਾਣੀ ਦੀ ਜ਼ਰੂਰ ਚਾਹੀਦੀ ਹੈ ਭਾਈ ਜੀ ਪਾਣੀ ਲੈਣਾ ਨਲਕਾ ਨਹੀਂ ਹੈਗਾ ਯਾਰ ਇੱਥੇ ਤੇ ਬੜਾ ਮੰਦਾ ਲੱਗ ਰਿਹਾ ਹੈ ਗਰਮੀ ਬੜੀ ਹੈ ਚੱਕੇ ਦਾ ਫਰੋਡ ਪਰ ਤੋਂ ਚੜ ਜੀ ਜੀ ਫਰੋਡ ਪਰ ਚੜ ਰਹੇ ਹਾਂ ਕਿਸੇ ਸਟੇਸ਼ਨ ਤੇ ਪਾਣੀ ਹੈਗਾ ਬੜਾ ਔਖਾ ਹੋ ਗਿਆ ਜੀ ਨਹੀਂ ਹੈਗਾ ਕਿਸੇ ਕਿਸੇ ਤੋਂ ਨਾ ਮੇਰੇ ਵੀਰ ਭਰ ਕੇ ਲਿਆ ਜਾਏਗਾ ਤੇ ਕਿਤੇ ਭਾਈ ਜੀ ਇੱਥੇ ਇਹ ਜਿਹੜੇ ਆਪਣੇ ਰੇਲ ਵਿਭਾਗ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਕਹਿਣਾ ਚਾਹੁੰਦੇ ਜਿੱਦਾਂ ਦੀ ਗਰਮੀ ਪੈਣ ਈ ਹੈ ਇਦਾਂ ਹੀ ਮੈਂ ਕਹਿੰਦਾ ਵੀ ਤੁਸੀਂ ਇੱਕ ਦਿਨ ਇੱਕ ਦੋ ਵਾਟਰ ਕੂਲਰ ਇੱਥੇ ਠੰਡੇ ਲੱਗੇ ਹੋਣ ਤੇ ਪਾਣੀ ਪੀਣ ਨੂੰ ਸੰਗਤ ਨੂੰ ਵਧੀਆ ਕਿਉਂਕਿ ਬੜੀ ਜਿਆਦਾ ਬੱਚੇ ਕਰਲਾਈ ਜਾਂਦੇ ਨੇ ਗਰਮੀ ਬਹੁਤ ਹੈ ਪਾਣੀ ਮੰਗਦਾ ਰਹਿੰਦਾ ਕਿ ਬੁਜ਼ੁਰਗਾਂ ਨਾਲ ਗੱਲ ਕਰੀਏ ਸასი ਕਾਲ ਦੋਸਤੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਦੋਸਤੋ ਕਿ ਗਰਮੀ ਦਾ ਜਿਹੜਾ ਸੀਜ਼ਨ ਚੱਲਦਾ ਪਿਆ ਹੈ ਐਸ ਵਾਰ ਜਿਹੜਾ ਟੈਂਪਰੇਚਰ ਇਹ ਬੜਾ ਹਾਈ ਆ ਹਨ ਕੋਈ ਹਰੇਕ ਜੀਵੇ ਜੰਤੂ ਏ ਪਸ਼ੂ ਏ ਪੰਛੀ ਏ ਹਰੇਕ ਨੂੰ ਜੇ ਇਸ ਸਮੇਂ ਦੇ ਵਿੱਚ ਲੋੜ ਏ ਉਹ ਸਿਰਫ ਇਹ ਠੰਡੇ ਪਾਣੀ ਦੀ ਉਹ ਠੰਡਾ ਪਾਣੀ ਪਾਲਦਾ ਹੈ ਕਿ ਜਦੋਂ ਵੀ ਕੋਈ ਜਾਂਦਾ ਹੈ ਇਹ ਅਸੀਂ ਖੜੇ ਆ ਮਹਾਲਮ ਸਟੇਸ਼ਨ ਤੇ ਹੋ ਬੜਿਆਂ ਨੇ ਮੈਨੂੰ ਇਹ ਚੀਜ਼ਾਂ ਦੱਸੀਆਂ ਸੀ ਕਿ ਇੱਥੇ ਠੰਡੇ ਪਾਣੀ ਦੀ ਕੋਈ ਸਹੂਲਤ ਨਹੀਂ ਹੈਗੀ ਇੱਥੇ ਆਪਾਂ ਰਾਜਸਥਾਨ ਦੇਖੀਦਾ ਹੁੰਦਾ ਸੀ ਕਿ ਉੱਥੇ ਘੜੇ ਭਰ ਕੇ ਰੱਖੇ ਜਾਂਦੇ ਸੀ ਉੱਥੇ ਪਾਣੀ ਦੀ ਕਿਲਤ ਹੁੰਦੀ ਸੀ ਘਾਟ ਹੁੰਦੀ ਸੀ ਪਰ ਵੇਖੋ ਇੱਥੇ ਵੀ ਸਰਕਾਰ ਨੇ ਜਿਹੜੇ ਮੁਹੱਈਆ ਕਰਵਾਏ ਨੇ ਸਿਰਫ ਔਰ ਸਿਰਫ ਇਹ ਪਾਣੀ ਪੀਣ ਵਾਸਤੇ ਪਹਿਲੀ ਗੱਲ ਤਾਂ ਸਰਕਾਰ ਇਦਾਂ ਅਲਾਉ ਹੀ ਨਹੀਂ ਕਰਦੀਗੀ ਕਿ ਇਦਾਂ ਘੜੇ ਰੱਖੇ ਜਾਣ ਕੋਈ ਇੱਥੇ ਸੇਫਟੀ ਨਹੀਂ ਜਾਂ ਕੁਝ ਵੀ ਨਹੀਂ ਹੈਗਾ ਸੋ ਇੱਥੋਂ ਪਾਣੀ ਭਰਨ ਤੇ ਜਿਹੜੇ ਇੱਥੇ ਟਰੇਨ ਤੇ ਜਾਣ ਵਾਲੇ ਨੇ ਸਫਰ ਕਰਨ ਵਾਲੇ ਨੇ ਉਹਨਾਂ ਇੱਥੋਂ ਹੀ ਪਾਣੀ ਪੀਣਾ ਹੈ ਹਨਾ ਹੋਰ ਇੱਥੇ ਜਿਹੜੇ ਮਤਲਬ ਕਿ ਆਸੇ-ਪਾਸੇ ਜਿੱਥੇ ਵੀ ਆਪਾਂ ਦੇਖਾਂਗੇ ਕਿਤੇ ਵੀ ਇਸ ਤਰ੍ਹਾਂ ਦਾ ਸਾਨੂੰ ਨਜ਼ਰੀਆ ਨਹੀਂ ਜੇ ਪਿੰਡ ਨੇ ਇੱਥੋਂ ਪਿੰਡ ਵਾਸੀਆਂ ਨੇ ਅਪਰੋਚ ਕੀਤੀ ਇੱਥੇ ਕਿ ਆਪਾਂ ਕੋਈ ਠੰਡੇ ਪਾਣੀ ਦੀ ਇੱਥੇ ਫਰਿੱਜ ਲਗਾਈ ਜਾਵੇ ਤਾਂ ਜੋ ਕਈ ਵਾਰੀ ਜਿਹੜੇ ਗੱਡੀ ਟਰੇਨ ਦਾ ਵੀ ਤੁਹਾਨੂੰ ਹਾਲਾਤ ਵਿਖਾਵਾਂਗੇ ਇੱਥੇ ਕੀ ਨੇ ਕਿਉਂਕਿ ਜਦੋਂ ਕੋਈ ਬੰਦਾ ਇੱਥੋਂ ਫਰੋਜਪੁਰ ਤੋਂ ਚੱਲਦਾ ਹੈ ਨਾ ਜੀ ਤੇ ਮੇਰੇ ਹਿਸਾਬ ਦੇ ਨਾਲ ਨਾਮ ਅੱਲਾ ਦੇ ਨਾਮ ਬੂਟੇ ਵਾਲੇ ਅੱਗੇ ਮੇਰੇ ਸਾਹਮਣੇ ਮਖੂ ਵੀ ਜਾ ਕੇ ਪਾਣੀ ਨਹੀਂ ਮਿਲਦਾ ਉਹਨਾਂ ਨੂੰ ਇਸ ਬਾਬਤ ਅਸੀਂ ਡੀਆਰਐਮ ਸਾਹਿਬ ਦੇ ਨਾਲ ਬੜੀ ਬਾਰ ਮੈਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫੋਨ ਅਟੈਂਡ ਹੀ ਨਹੀਂ ਕੀਤਾਗਾ ਕਾਰਨ ਕੀ ਇਹ ਕਿੰਨਾ ਕਾਰਨਾ ਕਰਕੇ ਕਿਉਂਕਿ ਹਰੇਕ ਤੁਹਾਨੂੰ ਇੱਥੋਂ ਜਿਹੜੇ ਸਫ਼ਰ ਕਰਨ ਵਾਲੇ ਨੇ ਉਹਨਾਂ ਦੇ ਨਾਲ ਆਪਾਂ ਮਿਲਾਇਆ ਉਹਨਾਂ ਨੇ ਦੱਸਿਆ ਕਿ ਇੱਥੇ ਪਾਣੀ ਨਹੀਂ ਹੁਣ ਬੱਚੇ ਵੀ ਹੁੰਦੇ ਨੇ ਛੋਟੇ ਛੋਟੇ ਹੁਣ ਐ ਸਮੇਂ ਦੇ ਵਿੱਚ ਹੁਣ 3:30 ਵਜੇ ਇੱਥੋਂ ਟ੍ਰੇਨ ਨੇ ਗੁਜਰਨਾ ਤੇ ਜਲੰਧਰ ਵੱਲ ਨੂੰ ਜਾਣਾ ਹੈ ਹੁਣ ਜਿਹੜੇ ਇੱਥੇ ਮੁਸਾਫਰ ਆਏ ਹੋਏ ਨੇ ਉਹਨਾਂ ਨੂੰ ਪਾਣੀ ਦੀ ਲੋੜ ਆ ਕਿਉਂਕਿ ਇਸ ਸਮੇਂ ਦੇ ਵਿੱਚ ਇੱਕ ਇੱਕ ਮਿੰਟ ਬਾਅਦ ਜਿਹੜੀ ਪਾਣੀ ਦੀ ਲੋੜ ਪੈਂਦੀ ਤੇ ਇੱਥੇ ਪਾਣੀ ਜਿਹੜਾ ਅਵੇਲੇਬਲ ਹੀ ਨਹੀਂਗਾ ਸਾਨੂੰ ਸੁਣਨ ਦੇ ਵਿੱਚ ਸਾਡੇ ਸੂਤਰਾਂ ਤੋਂ ਪਤਾ ਲੱਗਾ ਹੈ ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਇੱਥੇ ਜਦੋਂ ਕੁਝ ਲੋਕਾਂ ਨੇ ਜਾਂ ਕਿਸੇ ਨੇ ਇੱਥੇ ਪਹੁੰਚ ਕੇ ਇਹਨਾਂ ਦੇ ਨਾਲ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਗੱਲਬਾਤ ਕੀਤੀ ਏ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਉੱਪਰਲੇ ਅਧਿਕਾਰੀ ਇਜਾਜ਼ਤ ਹੀ ਨਹੀਂ ਦਿੰਦੇਗੇ ਉੱਪਰ ਵਾਲੇ ਅਧਿਕਾਰੀ ਇਜਾਜ਼ਤ ਨਹੀਂ ਦਿੰਦੇ ਕਿ ਅਸੀਂ ਇੱਥੇ ਠੰਡੇ ਪਾਣੀ ਦੀ ਕੋਈ ਫਰਿੱਜ ਜਾਂ ਤੁਸੀਂ ਲਗਵਾ ਲਓ ਪਹਿਲੋਂ ਸਾਨੂੰ ਲਿਖ ਕੇ ਦੇਣਾ ਹੋਏਗਾ ਦੇਖੋ ਲੋਕ ਸ਼ਵੀਲਾਂ ਆਉਂਦੇ ਨੇ ਪਾਣੀ ਦੀਆਂ ਉਹਦੇ ਕੋਈ ਵੀ ਸਰਕਾਰ ਨਹੀਂ ਕਹਿੰਦੀ ਕਿ ਪਰਮਿਸ਼ਨ ਦੀ ਲੋੜ ਹੈ ਤੁਸੀਂ ਸੇਵਾ ਕਰਨੀ ਹੈ ਕਿਦੇ ਵੀ ਕਰ ਸਕਦੇ ਹੋ ਪਰ ਦੇਖੋ ਇਹ ਕੰਮ ਮਹਿਕਮੇ ਦਾ ਸੀ ਰੇਲ ਵਿਭਾਗ ਦਾ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਪਿੰਡ ਨੇ ਕਿਹਾ ਕਿ ਅਸੀਂ ਪਾਣੀ ਦੀ ਕੋਈ ਇੱਥੇ ਟੈਂਕੀ ਜਾਂ ਕੋਈ ਇੱਥੇ ਪੰ ਠੰਡੇ ਪਾਣੀ ਦਾ ਕੋਈ ਇਲਾ ਕਰ ਲੈਨੇ ਆ ਉਹਨਾਂ ਨੂੰ ਵੀ ਕਹਿੰਦੇ ਕੋਈ ਲੈਟਰ ਲੈ ਕੇ ਆਓ ਜਾਂ ਕੋਈ ਲਿਖਾ ਕੇ ਲਿਆਓ ਫਿਰ ਤੁਸੀਂ ਕਰ ਸਕਦੇ ਹੋ ਸੋ ਇਥੋਂ ਥੋੜੇ ਸਮੇਂ ਤੱਕ ਟ੍ਰੇਨ ਗੁਜ਼ਰਨ ਵਾਲੀ ਮੈਂ ਕੋਸ਼ਿਸ਼ ਕਰਾਂਗਾ ਮੁਸਾਫਰਾਂ ਦੇ ਨਾਲ ਵੀ ਕੋਈ ਰਾਬਤਾ ਕਰਕੇ ਉਹਨਾਂ ਤੋਂ ਵੀ ਇਹ ਸਮੱਸਿਆ ਦਾ ਹੱਲ ਕੱਢ ਸਕੀਏ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਰੇਲਵੇ ਵਿਭਾਗ ਦੇ ਆਲਾ ਅਧਿਕਾਰੀਆਂ ਦੇ ਕੋਲ ਪਹੁੰਚ ਜਾਏ ਤਾਂ ਜੋ ਇਹ ਸਟੇਸ਼ਨਾਂ ਦੇ ਉੱਪਰ ਜਿਹੜੀ ਇਹ ਕਿੱਲਤ ਪਾਣੀ ਦੀ ਆ ਰਹੀ ਹੈ ਠੰਡੇ ਪਾਣੀ ਦੀ ਮੁਸਾਫਰਾਂ ਨੂੰ ਜਿਹੜੀਆਂ ਮੁਸ਼ਕਲਾਂਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਦੇ ਤੋਂ ਕੁਝ ਨਾ ਕੁਝ ਨਜਾਤ ਮਿਲ ਸਕੇ ਕਿ ਵਿਭਾਗ ਜਾ ਕੇ ਕਿ ਲੋਕ ਸ਼ਬੀਲਾ ਲਾਉਂਦੇ ਨੇ ਲੋਕ ਬਹੁਤ ਕੁਝ ਕਰਦੇ ਨੇ ਇੱਥੇ ਐਵੇਂ ਟੂਟੀਆਂ ਲਾ ਲਾ ਕੇ ਅਸੀਂ ਪੈਸਾ ਕਿਉਂ ਗਰਗ ਕਰ ਰਹੇ ਆ ਇਨਾ ਟੂਟੀਆਂ ਨਾਲ ਸਾਡਾ ਕੋਈ ਨਹੀਂ ਸਬਰ ਨਾਲ ਇਹਦੇ ਨਾਲੋਂ ਇੱਕ ਇੱਕ ਟੈਂਕੀ ਲਿਆ ਕੇ ਠੰਡੇ ਪਾਣੀ ਦੀ ਲਾ ਲਓ ਜਿੰਦੇ ਨਾਲ ਲੋਕਾਂ ਨੂੰ ਕੋਈ ਸੁਵਿਧਾ ਮਿਲ ਜਾਵੇ ਸੋ ਥੋੜੇ ਸਮੇਂ ਤੱਕ ਟ੍ਰੇਨ ਆਉਂਦੀ ਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸਲ ਚ ਕਾਰਨ ਕੀ ਏ ਕਿਉਂ ਇੱਥੇ ਕਿੰਨਾ ਕਾਰਨਾ ਕਰਕੇ ਕਿ ਪਾਣੀ ਦੀ ਟੈਂਕੀ ਨਹੀਂ ਲੱਗ ਰਹੀ ਆਪਾਂ ਅਧਿਕਾਰੀਏ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਗੱਡੀ ਦੇ ਨਾਲ ਮਲਾਉਂਦੇ ਆ ਜੀ ਨਾ ਕੀ ਨਾਂ ਹੈ ਗਰਬਖ ਸਿੰਘ ਜੀ ਕਿੱਦਾਂ ਰਹਿਣਗੇ ਪਿੰਡ ਮਾਲਮ ਤੇ ਅੱਜ ਸਟੇਸ਼ਨ ਤੇ ਤੁਸੀਂ ਕਿੱਦਾਂ ਆਏ ਹੋ ਅਹੀਂ ਜੀ ਜਾਣਾ ਮਾਹੂ ਤੱਕ ਬਾਕੀ ਇੱਥੇ ਆਏ ਆ ਇੱਥੇ ਕੋਈ ਪਾਣੀ ਦੀ ਸਮੱਸਿਆ ਹੈ ਨਹੀਂ ਜੀ ਪੀਣੇ ਵਾਲਾ ਪਾਣੀ ਤਾਂ ਹੈਗਾ ਹੀ ਨਹੀਂ ਜੀ ਬਿਲਕੁਲ ਪੀਣ ਵਾਲਾ ਪਾਣੀ ਤੱਤਾ ਪਾਣੀ ਹੈ ਬਿਲਕੁਲ ਬਾਕੀ ਪੀਣ ਲਈ ਤਾਂ ਲੱਗਦਾ ਹੈ ਨਹੀਂ ਕਿ ਇੱਥੇ ਬਹੁਤ ਸਾਰੀ ਸਵਾਰੀਆਂ ਆਉਂਦੀ ਆ ਸਟੇਸ਼ਨ ਤੇ ਸਾਰੇ ਹੀ ਪਰੇਸ਼ਾਨ ਹੁੰਦੇ ਨੇ ਪਾਣੀ ਪੀਣ ਤੋਂ ਕੀ ਕਹਿਣਾ ਚਾਹੋਗੇ ਸਰਕਾਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਇੱਥੇ ਕੋਈ ਵਾਟਰ ਕੂਲਰ ਲਗਾਇਆ ਜਾਵੇ ਠੰਡੇ ਪਾਣੀ ਵਾਲਾ ਜੋ ਕਿ ਸਵਾਰੀਆਂ ਨੂੰ ਮੋਕਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ ਪਾਣੀ ਤੋਂ ਨਾ ਮਰਨ ਲੋਕ ਇੱਥੇ ਜੀ ਪਾਣੀ ਤੋਂ ਬਹੁਤ ਜ਼ਿਆਦੀ ਸਮੱਸਿਆ ਹੈ ਤੀਨ ਵਾਲਾ ਪਾਣੀ ਠੰਡਾ ਤਾਂ ਹੀ ਗਾਇ ਨੀਗਾ ਇਹ ਤੋਂ ਗਾਂਵ ਵਿੱਚ ਤੁਸੀਂ ਜਾਣਦੇ ਹੋ ਗਾਂਵ ਕਿੱਦੇ ਹੁੰਦਾ ਨਾ ਕਦੇ ਨਹੀਂ ਗਾ ਜੀ ਨਾ ਮਾਹੂ ਨਾ ਮੱਲਾਂ ਵਾਲੇ ਕਿਤੇ ਜਲੰਧਰ ਤੱਕ ਹੈ ਹੀ ਨਹੀਂ ਜੀ ਪਾਣੀ ਠੰਡਾ ریلਵੇ ਭਾਗ ਨੂੰ ਕੁਝ ਕਹਿਣਾ ਚਾਹੁੰਦੇ ਉਹ ਕਹਿੰਦੇ ਕਿ ਇੱਥੇ ਸਾਡੇ ਕੋਲ ਹੈਗਾ ਹੀ ਨਹੀਂ ਕਿ ਅਸੀਂ ਇੱਥੇ ਕੰ데 ਪਾਣੀ ਦੀ ਕੋਈ ਚੋੜਾ ਲਾ ਸਕੀ ਰੇਲਵੇ ਭਾਗ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਇੱਥੇ ਪਾਣੀ ਦੀ ਕੋਈ ਫ੍ਰਿਜ ਜਾਂ ਕੋਈ ਵਾਟਰ ਕੂਲਰ ਲਗਾਇਆ ਜਾਵੇ ਜੋ ਕਿ ਲੋਕ ਪਾਣੀ ਪੀਣ ਤੋਂ ਸਹੀ ਤਰ੍ਹਾਂ ਅਭਦਾ ਵੀ ਗਰਮੀ ਬਹੁਤ ਜ਼ਿਆਦਾ ਦੇਖ ਲਓ ਸਾਡੀ ਹਾਲਤ ਕਿਹੋ ਜਿਹੀ ਹੋਈ ਕਿ ਪਸੀਨਾ ਪਸੀਨੀ ਹੋਏ ਖੜੇ ਆ ਇੱਥੇ ਪਾਣੀ ਦਾ ਹੈ ਹੀ ਨਹੀਂ ਪੀਣ ਦਾ ਲੈਣ ਪਿੰਡ ਇੱਥੋਂ ਜੀ ਇਹ ਤਾਂ ਲੱਗ ਹੀ ਆ ਬਾਕੀ ਸਵਾਰੀ ਥੋੜਾ ਪਿੰਡ ਲੈ ਕੇ ਜਾਓ ਜੀ ਸਵਾਰੀ ਨੇ ਤਾਂ ਇੱਥੇ ਸਟੇਸ਼ਨ ਤੇ ਪਾਣੀ ਪੀਣਾ। ਉਹ ਉੱਦੋਂ ਜਾ ਸਕਦੀ ਸਵਾਰੀ ਨਹੀਂ ਜਾ ਸਕਦੀ। ਸਵਾਰੀ ਨੇ ਤਾਂ ਸਟੇਸ਼ਨ ਤੇ ਹੋਵੇਗਾ ਪਾਣੀ ਠੰਡਾ ਤੇ ਪੀਵੇਗੀ। ਭਾਈ ਜੀ ਪਾਣੀ ਲੈਣਾ ਨਲਕਾ ਨਹੀਂ ਹੈਗਾ ਯਾਰ ਇੱਥੇ ਤੇ ਬੜਾ ਮੰਦਾ ਲੱਗ ਰਿਹਾ ਹੈ। ਗਰਮੀ ਬੜੀ ਹੈ। ਅ ਚੱਕੇ ਦਾ ਅਫਰੋਡ ਪਰ ਤੋਂ ਚੜਦਾ। ਜੀ ਜੀ ਫਰੇਪਰ ਤੇ ਚੜਦੇ ਆਂ। ਕਿਸੇ ਸਟੇਸ਼ਨ ਤੇ ਪਾਣੀ ਹੈਗਾ? ਬੜਾ ਔਖਾ ਹੋ ਗਿਆ ਜੀ। ਨਹੀਂ ਹੈਗਾ। ਕਿਸੇ ਕਿਸੇ ਤੋਂ ਲੈਣਾ। ਮੇਰੇ ਵੀਰ ਭਰ ਕੇ ਲਿਆ ਜਾਏਗਾ ਤੇ ਕਿਤੇ। ਭਾਈ ਇੱਥੇ ਇਹ ਜਿਹੜੇ ਆਪਣੇ ਰੇਲ ਵਿਭਾਗ ਨੂੰ ਕੀ ਕਹਿਣਾ ਚਾਹੁੰਦੇ? ਅਸੀਂ ਕਹਿਣਾ ਚਾਹੁੰਦੇ ਜਿੱਦਾਂ ਦੀ ਗਰਮੀ ਪੈਣ ਦੀ ਹੈ। ਇਦਾਂ ਹੀ ਮੈਂ ਕਹਿੰਦਾ ਵੀ ਤੁਸੀਂ ਇੱਕ ਦਿਨ ਇੱਕ ਦੋ ਵਾਟਰ ਕੂਲਰ ਇੱਥੇ ਠੰਡੇ ਲੱਗੇ ਹੋਣ ਤੇ ਪਾਣੀ ਪੀਣ ਨੂੰ ਸੰਗਤ ਨੂੰ ਵਧੀਆ ਕਿਉਂਕਿ ਬੜੀ ਜਿਆਦਾ ਬੱਚੇ ਕਰਲਾਈ ਜਾਂਦੇ ਨੇ ਗਰਮੀ ਬਹੁਤ ਹੈ ਪਾਣੀ ਮੰਗ ਕਰ ਰਹੇ ਨੇ ਆਖੀ ਬਜ਼ੁਰਗਾਂ ਨਾਲ ਗੱਲ ਕਰ ਰਿਹਾ ਕਰਦੇ ਨੇ ਤੇ ਕਰਨਾ ਚਾਹੀਦਾ ਹੈ ਸਰਕਾਰ ਨੂੰ ਵੀ ਧਿਆਨ ਗਰਮੀ ਬਹੁਤ ਹੈ ਪਰ ਪਾਣੀ ਦੀ ਜ਼ਰੂਰ ਚਾਹੀਦੀ ਹੈ